ਪੰਜਾਹ ਸਾਲਾਂ ਬਾਅਦ ਵਿਆਹ ਕਰਵਾ ਕੇ ਸ਼ਰੀਕਾਂ ਦੇ ਕਰੇ ਮੂੰਹ ਬੰਦ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਸੱਠ ਸੱਤਰ ਸਾਲ ਦੀ ਉਮਰ ਦੇ ਵਿੱਚ ਜਦੋਂ ਇਸ ਮੁੰਡੇ ਨੇ ਵਿਆਹ ਕਰਵਾਇਆ ਤਾਂ ਫਿਰ ਪਿੰਡ ਦੇ ਵਿੱਚ ਤੇ ਹੋ ਗਏ ਚਰਚੇ। ਦੇ ਇਸ ਮੁੰਡੇ ਨੇ ਵੀ ਆਪਣੇ ਵਿਆਹ ਦੀ ਵੀਡੀਓ ਬਣਾ ਕੇ ਜੋ ਕਿ ਦੋਸਤੋ ਇੰਸਟਾਗ੍ਰਾਮ ਉੱਪਰ ਪਾਈ ਤੇ ਕਿਹਾ ਕਿ ਹੁਣ ਸੜੋ ਸ਼ਰੀਕੋ। ਜਿੱਥੇ ਕਿ ਦੋਸਤੋ ਇਸ ਮੁੰਡੇ ਨੂੰ ਬੇਹੱਦ ਤਾਨੇ ਮਾਰੇ ਜਾਂਦੇ ਸੀ ਕਿ ਇਸ ਮੁੰਡੇ ਦਾ ਵਿਆਹ ਨਹੀਂ ਹੁੰਦਾ ਜਾਂ ਐਉਂ ਨਹੀਂ ਹੁੰਦਾ ਜਾਂ ਫਲਾਨਾ ਧਮਕਾ, ਤਾਂ ਇਸ ਮੁੰਡੇ ਨੇ ਆਪਣੇ ਪਿੰਡ ਵਾਲਿਆਂ ਅਤੇ ਆਪਣੇ ਸ਼ਰੀਕੇ ਨੂੰ ਵਿਆਹ ਕਰਵਾ ਕੇ ਦਿਖਾ ਦਿੱਤਾ। ਜਿੱਥੇ ਕਿ ਦੋਸਤੋ ਇਸ ਜੋੜੀ ਨੂੰ ਅਸੀਂ ਵੀ ਦੁਆ ਕਰਦੇ ਹਾਂ ਕਿ ਸਦਾ ਸਲਾਮਤ ਰਹੇ। ਜਿੱਥੇ ਕਿ ਦੋਸਤੋ ਵਿਆਹ ਨੂੰ ਲੈ ਕੇ ਤਾਂ ਹਰ ਇੱਕ ਪੰਜਾਬੀ ਨੂੰ ਬੇਹੱਦ ਚਾਅ ਹੁੰਦਾ ਹੈ, ਪਰ ਕਈ ਬੰਦਿਆਂ ਦਾ ਮਜਬੂਰੀ ਕਰਕੇ ਜਾਂ ਵਿਆਹ ਨਹੀਂ ਹੁੰਦਾ ਜਾਂ ਫਿਰ ਵਿਆਹ ਨਹੀਂ ਕਰਵਾਉਂਦੇ। ਪਰ ਇਹੋ ਜਿਹੇ ਸਮਾਜ ਦੇ ਵਿੱਚ ਜਦੋਂ ਲੋਕ ਤਾਨੇ ਦਿੰਦੇ ਹਨ ਤਾਂ ਫਿਰ ਹਰ ਇੱਕ ਬੰਦੇ ਨੂੰ ਬੇਹੱਦ ਮਜਬੂਰ ਕਰ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਖੌਰੇ ਕੀ ਮਜਬੂਰੀ ਹੋਵੇਗੀ ਇਸ ਮੁੰਡੇ ਦਾ ਵਿਆਹ ਕਰਵਾਉਣਾ, ਜਿੱਥੇ ਕਿ ਦੋਸਤੋ ਜਾਂ ਪਹਿਲੀ ਉਮਰ ਦੇ ਵਿੱਚ ਵਿਆਹ ਹੋਇਆ ਹੋਵੇਗਾ ਜਾਂ ਨਹੀਂ, ਇਸ ਬਾਰੇ।